ਆ ਕਿੱਡਾ ਜੱਟ ਕਮਲਾ ਹੋਇਆ ਯਾਰ, ਪਾਗਲ ਹੋਇਆਗਾ। ਇੱਕ ਕਿੱਲਾ ਆ ਜਿਹੜਾ ਵਣ ਪਿੱਛੇ ਹੀ ਛੱਡਤਾ ਯਾਰ, ਕਨੈਕਸ਼ਨ ਲੱਗਿਆ ਬੰਦੇ ਦੇ, ਦਿਮਾਗ ਹਿੱਲ ਗਿਆ ਬੰਦੇ ਦਾ, ਪਤਾ ਨਹੀਂ ਕੀ ਚੱਕਰ ਆ, ਵਿਹਲਾ ਛੱਡਤਾ ਬੰਦੇ ਨੇ। ਸਾਰੇ ਵਾਹਣਾਂ 'ਚ ਝੋਨਾ ਹੁੰਦਾ, ਨਾਲ ਕਨੈਕਸ਼ਨ ਮੋਟਰ ਕੋਲੇ ਆ ਯਾਰ, ਜਮਾਂ ਹੀ ਪਤਾ ਨਹੀਂ ਕੀ ਆ। ਆਹ ਵਣ ਪਿੱਛੇ ਲੈ ਦੱਸ, ਵੱਢ ਕੇ ਕੰਮ ਨਿਬੇੜੇ ਨੂੰ। ਬਾਈ ਕੀ ਯਾਰ, ਕੀ ਹੋ ਗਿਆ ਯਾਰ ਬਾਈ, ਪਾਗਲ ਹੋ ਗਿਆ ਤੂੰ ਯਾਰ? ਬਾਈ ਪਾਗਲ ਹੋ ਗਿਆ?
ਹਾਂ ਬਾਈ। ਹਾਂ, ਥੋੜੇ ਜਿਹੇ ਹੈਗੇ ਆ।
ਕਿਹੜੀ ਗੱਲ ਨੂੰ ਵੱਢ ਕੇ ਕੰਮ ਨਿਬੇੜ ਬਾਈ, ਝੋਨਾ ਲਾ, ਕਨੈਕਸ਼ਨ ਕੋਲੇ ਆ, ਮੋਟਰ ਕੋਲੇ ਆ।
ਫਿਰ ਇਹ ਆਪਾਂ ਆਪਣੇ ਬੱਚਿਆਂ ਨੂੰ ਕੀ ਦਿਖਾਇਆ ਕਰਾਂਗੇ, ਅਗਲੀ ਪੀੜ੍ਹੀ ਨੂੰ ਕੀ ਦੱਸਾਂਗੇ ਵੀ ਵਣ ਕਿਹੋ ਜਿਹੇ ਹੁੰਦੇ ਸੀ?
ਇਹ ਤਾਂ ਰੱਖੀ ਬੈਠੇ ਤੁਸੀਂ?
ਤਾਂ ਰੱਖਿਆ।
ਵਿਰਾਸਤ ਸਾਂਭੀ ਆ?
ਵਿਰਾਸਤ ਸਾਂਭੀ ਹੈ।
ਮੈਂ ਤਾਂ ਆਖਿਆ ਕੰਮ ਨਿਬੇੜੋ ਪਰਾਂ ਇਹਦਾ।
ਬਾਕੀ ਆ ਜਗਮੀਤ ਨੂੰ ਪੁੱਛ ਲਓ, ਇਹ ਦੱਸ ਦਊਗਾ।
ਨਹੀਂ ਤੇ ਮੋਟਰ ਵਧੀਆ ਲੱਗੀ ਆ, ਪੈਸਾ ਬਹੁਤ ਆਊ।
ਹਾਂ, ਪੈਸਾ ਤਾਂ ਆਊਗਾ ਪਰ
ਫਸਲ ਨਿਕਲੂ।
ਨਹੀਂ, ਪਰ ਇਹ ਨਹੀਂ ਸੋਚਿਆ
ਕਿ ਪੈਸੇ ਨਾਲ ਭਰ ਗਿਆ, ਪੂਰੇ ਹੋ ਗਏ ਸੰਤੁਸ਼ਟ, ਪੈਸੇ ਦੀ ਕੋਈ ਲੋੜ ਨਹੀਂ।
ਪੈਸੇ ਪੈਸੇ ਪੂਸੇ ਪਿੱਛੇ ਬਿ- ਬਿੱਲੋ ਸੋਚੇ ਦੁਨੀਆ ਹੈ।
ਆਹ, ਨਹੀਂ ਠੀਕ ਆ।
ਜੱਟ ਪੈਦਾ ਹੋਇਆ ਬਸ।
ਆਏ ਹਾਏ ਹਾਏ ਹਾਏ, ਸਿਰਾ ਕਰਾਤਾ ਨਾ ਜਿਵੇਂ ਤੇ ਦੁੱਧ ਦਾ ਕੁਛ ਰਹਿ ਨਹੀਂ ਗਿਆ।
ਹਾਂ,
ਬਾਈ ਇਹ ਦਰਖਤ ਥੱਲੇ ਬਾਈ ਹੋਰੀ ਦੱਸਦੇ ਆ ਵੀ ਖੇਡਦੇ ਰਹੇ ਨਿੱਕੇ ਹੁੰਦੇ।
ਅੱਛਾ,
ਇੱਥੇ ਬਚਪਨ ਦੀਆਂ ਯਾਦਾਂ ਜੁੜੀਆਂ ਪਿਓ ਦਾਦਿਆਂ ਦੀਆਂ, ਇੰਨਾ ਪੁਰਾਣਾ ਹੈ।
ਤਾਂ ਰੱਖੀ ਬੈਠੇ ਆ। ਠੀਕ ਆ ਯਾਰ, ਲਓ ਬਈ ਆਹ ਸੀਗੀ ਪਿਛਲੀ ਗੱਲ ਜਿਹੜੀ ਹੈਗੀ ਆ, ਤੇ ਬਹੁਤ ਸਲੂਟ ਆਈ ਤੁਹਾਨੂੰ, ਸਲੂਟ ਬਣਦਾ ਮੇਰੇ ਲਈ।
Thank you ਬਾਈ ਜੀ।